ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਜੀ ਆਪਾਂ ਕੱਟੀਆਂ ਦੀ Deworming ਲੱਗਿਆ ਕਰਨ, ਕੀੜਿਆਂ ਦੀ ਦਵਾਈ ਲੱਗਿਆ ਰਿਪੀਟ ਕਰਨ, ਤੇ ਆਪਾਂ ਇਹਨਾਂ ਨੂੰ 10 ਤੋਂ 15 ml ਦੇ ਵਿੱਚ ਵਿੱਚ ਦਵਾਈ ਦੇਵਾਂਗੇ। ਲੈ ਵੀ ਪਾ ਦੇ ਦਵਾਈ ਦੇ ਵਿੱਚ, ਇੱਕਣ ਫੜ, ਇੱਕਣੇ ਪਾ ਦੇ, ਬੰਦਾ ਦੱਸੂਗਾ ਕਿੰਨੀ ਕੁ ਪਾਉਣੀ। ਥੋੜੀ ਥੋੜੀ ਪਾਈ, ਬਸ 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 ਬਸ, ਖੜ ਜਾ ਇੱਕ ਮਿੰਟ, ਜ਼ਿਆਦਾ ਹੋ ਗਈ ਕੱਢੀ ਆ। ਲੋ ਜੀ, 15 ml ਹੋ ਗਈ। ਆ ਇਹਨੂੰ ਉੱਪਰ ਲਾ ਦੇ ਸਰਿੰਜ ਨੂੰ ਜਿਹੜਾ ਹੱਥ ਵਿੱਚ ਹੈ। ਛੱਡ ਦੇ, ਇੱਕਣੇ ਲਾ ਦੇ, ਮੈਂ ਹੱਥ ਲਾਇਆ ਥੱਲੇ ਨਹੀਂ ਦਵਾਈ ਨਿਕਲੂਗੀ। ਬਸ ਛੱਡ ਦੇ, ਬਸ ਛੱਡ ਦੇ।
कितने में डालना पड़ता है?
ਲਓ ਜੀ, ਢੱਕਣ ਖੋਲ ਥੋੜਾ ਜ਼ਿਆਦਾ ਹੋਰ। 15 ml ਕਰਨੀ ਆਪਾਂ ਨੇ, 20 ml ਹੋ ਗਈ। ਇਹ 15 ml ਦੇਣੀ ਹੈ ਜੀ ਆਪਾਂ ਨੇ। 15 ml ਹੋ ਗਈ। ਲੋ ਜੀ, ਹੁਣ ਆਪਾਂ ਨੂੰ ਦੱਸਦੇ ਆਂ ਵੀ ਆਪਾਂ ਦਵਾਈ ਕਿਵੇਂ ਦਿੰਦੇ ਆ ਕੱਟੀਆਂ ਨੂੰ। ਜਿਹੜੇ ਲਾਹੌਰੀ ਬੁੱਲ ਦੀ ਨੀਲੀ ਰਾਵੀ ਦੀ ਹੈ, ਇਹ ਲਾਹੌਰੀ ਬੁੱਲ ਦੀ ਫੀਮੇਲ ਆ, ਇਹ ਹੋ ਗਈ ਜੀ 1 ਮਹੀਨੇ ਤੋਂ ਉੱਪਰ 10 ਦਿਨ, 10 ਤੋਂ 12 ਦਿਨ ਹੋ ਗਈ ਇਹ। ਇਹਨੂੰ ਆਪਾਂ 15 ml ਦਵਾਈ ਦੇਣ ਲੱਗੇ ਆ। ਇਹਨੂੰ ਮੂੰਹ ਫੜ ਮਾੜਾ ਜਿਹਾ। ਤੇ ਆਪਾਂ ਹਲਕੀ ਜਿਹੀ ਛੱਡ ਦੇਣੀ ਸਰਿੰਜ ਵਿੱਚ, ਬਹੁਤਾ ਆਪਾਂ ਨੇ ਪ੍ਰੈਸ਼ਰ ਨਾਲ ਹੀ ਛੱਡਣੀ। ਬਸ ਐਂ ਐਂ ਫੜ ਲਾ, ਐਂ ਹੋਰ ਨਾ ਫੜ ਇਹਨੂੰ, ਬਸ ਇੱਕ ਪਾਸੇ ਗੁੱਠਾ ਦੇ ਲਾ, ਐਂ ਐਂ ਫੜ ਲਾ ਇੱਧਰ ਐਂ, ਜਿਵੇਂ ਮੈਂ ਗੁੱਠਾ ਦਿਆ ਵਾ।
काटेगा नहीं?
ਕਾਟੇ ਕੇ ਕਹਾਂ, ਇਹ ਕੁੱਤਾ ਇਹ ਕੱਟਣੇ ਨੂੰ। ਹਲਕੀ ਦੇ ਕੇ ਛੱਡ ਦੇਣੀ ਬਸ ਆਪਾਂ ਨੇ। ਲੈ, ਇੰਨਾ ਕੰਮ ਤਾਂ।
जी, वो मोटा हो गया।
ਲੋ ਜੀ, ਹਲਕੀ ਦੇ ਕੇ ਆਪਾਂ ਛੱਡਤੀ ਤੇ ਹੁਣ ਆਪਾਂ ਦੂਈ ਕੱਟੀ ਨੂੰ ਦੇਵਾਂਗੇ ਦਵਾਈ। ਲੈ ਵੀ ਪਾ ਹੋਰ। ਆਹ ਸਰਿੰਜ ਖਿੱਚ ਪਾਣੇ ਉੱਪਰ।
देखो, मैं खींच के
ਉਂਗਲੀ ਲਾਣੀ ਬਣੀ ਥੱਲੇ, ਤਾਂ ਉਂਗਲੀ ਲਾਣੀ ਜਾਂ ਨਿਕਲ ਜਾਣੀ ਆ। ਚੱਲ। ਥੋੜੀ ਹੁਣ ਦੇਖ ਕੇ ਪਾਈ, ਜਦ ਉਰੇ ਆ ਜੂਗੀ ਨਾ, ਇਹ ਢੱਕ ਪਰ 15 ml ਪਰ, ਜਦੇ ਬੰਦ ਕਰ ਦੀ। ਥੋੜੀ ਇਹਨੂੰ ਘੱਟ ਪਾ ਦੀ, ਉਹ ਛੋਟੀ ਹੈ, ਮਹੀਨੇ ਦੀ ਉਹ। ਪਾ ਦੇ, ਪਾ ਦੇ, ਪਾ ਦੇ। ਬਸ, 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 ਥੋੜੀ ਜ਼ਿਆਦਾ ਪੈ ਗਈ, ਖੜ ਜਾ। ਮੇਰੇ ਹੱਥ 'ਚ ਮੋਬਾਈਲ ਆ, ਨਹੀਂ ਤਾਂ ਮੈਂ ਇੱਕਣੇ ਦੇ ਦੇਣੀ ਸੀ। ਲੋਟ ਨਹੀਂ ਆਉਂਦਾ ਇੱਕ ਹੱਥ ਨੂੰ। ਲੈ ਲਾ ਦੇ ਉੱਪਰ ਸਰਿੰਜ ਦਾ।
यही में सफाई कर ले, ये ठेला लगे।
ਬਸ ਬਸ ਆਏਂ ਨਾ।
कट हो गया, चलो ठीक है। इधर भाई, इधर इधर भी दवाई दिया था।
ਲੋ ਜੀ, ਇਹਨੂੰ 10 ਤੋਂ 12 ml, 15 ਹੀ ਹੋ ਗਈ ਸਮਝ ਲਓ। ਇਹ ਹੋ ਗਈ ਮਹੀਨੇ ਦੀ। ਆਪਾਂ ਹੌਲੀ ਦੇ ਇੱਕ ਨੇ ਛੱਡ ਦੇਣੀ ਆ।
भागो भागो।
ਚਲ।
चल।
ਲੋ ਜੀ, Deworming ਆਪਾਂ ਕਰਤੀ ਇਹਨਾਂ ਦੀ ਤੇ ਹੁਣ ਆਪਾਂ ਇਹਨਾਂ ਨੂੰ ਹਲੇ ਨਹੀਂ ਹੁਣ ਰਿਪੀਟ ਕਰਨੀ। ਹੁਣ ਆਪਾਂ ਮਹੀਨੇ 2 ਮਹੀਨੇ ਦੇ ਬਾਅਦ ਚੋਂ ਰਿਪੀਟ ਕਰਾਂਗੇ ਤੇ ਇੱਕ ਵਾਰ 15-20 ਦਿਨ ਤੱਕ ਲੀਵਰ ਦੀ ਜਿਹੜੀ ਰਿਪੀਟ ਕਰ ਦਾਂਗੇ ਦੁਬਾਰਾ ਤੇ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਜੀ, ਕਮੈਂਟ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਤੇ ਮਿਲਦੇ ਹਾਂ ਜੀ ਇੱਕ ਹੋਰ ਵੀਡੀਓ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।